ਪਰ ਗੁਰਮੁਖ ਪਿਆਰਿਓ, ਸਮਝਾਉਣ ਵਾਲਾ ਵੀ ਕੋਈ ਚਾਹੀਦਾ। ਸਮਝਾਉਣ ਵਾਲੇ ਤੋਂ ਬਿਨਾਂ ਸਮਝ ਨਹੀਂ ਪੈਂਦੀ। ਤੇ ਜਿਹੜੇ ਸਮਝਾਉਣ ਵਾਲੇ ਹੁੰਦੇ ਨਾ, ਫਿਰ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ। ਉਹਨਾਂ ਵਿੱਚੋਂ ਹੀ, ਸਮਝਾਉਣ ਵਾਲਿਆਂ ਵਿੱਚੋਂ ਇੱਕ ਸਨ ਪਿਆਰੇ ਬਾਬਾ ਜੀ ਸੰਤ ਬਾਬਾ ਰਾਮ ਸਿੰਘ ਸਾਹਿਬ ਜੀ। ਗੁਰਮਤਿ ਵਿੱਦਿਆ ਦੇ ਮਾਰਤੰਡ। ਇਹ ਜਿਹੜੀ ਨਾ ਆਪ ਜੀ ਨਾਲ ਮੈਂ ਬੇਨਤੀ ਆਰੰਭ ਚ ਹੀ, ਮੈਂ ਹੋਰ ਭੂਮਿਕਾ ਨਹੀਂ ਬੰਨ੍ਹੀ। ਫਤਿਹ ਗਜਾਉਣ ਲੱਗੇ ਆ, ਕਈ ਵਾਰੀ ਫਤਿਹ ਦੀ ਪੌਣਾ ਪੌਣਾ ਘੰਟਾ ਲਾਉਣਾ ਪੈਂਦਾ। ਕਿਉਂ? ਕਿਉਂਕਿ ਅਸੀਂ ਭੁੱਲ ਗਏ ਆ ਹਾਂ ਕੀ ਕਰਨਾ ਕੀ ਏ। ਇਹ ਜਿਹੜੀ ਫਤਿਹ ਆ ਐਵੇਂ ਥੋੜੀ ਮਿਲ ਗਈ। ਜਿਹੜੇ ਸਾਨੂੰ ਜੈਕਾਰੇ ਮਿਲੇ, ਨਾਅਰੇ ਮਿਲੇ, ਬਾਣੀ ਮਿਲੀ, ਬਾਣਾ ਮਿਲਿਆ, ਐਵੇਂ ਮਿਲ ਗਏ? ਓਏ ਬਾਣੀ ਦੇਣ ਵਾਸਤੇ ਸਾਡੇ ਗੁਰੂ ਤੱਤੀਆਂ ਤਵੀਆਂ ਤੇ ਬੈਠੇ ਆ। ਸ਼ੁੱਧ ਸਰੂਪ ਰਵੇ। ਅੱਜ ਵੀ ਯਤਨ ਤੇ ਬੜਿਆਂ ਵੱਡਿਆਂ ਦੇ ਨੇ, ਇਹਨਾਂ ਕੋਲੋਂ ਬਾਣੀ ਖੋਹ ਲਓ, ਇਹਨਾਂ ਕੋਲੋਂ ਬਾਣਾ ਖੋਹ ਲਓ। ਔਰ ਜਾਣੇ ਅਣਜਾਣੇ ਖਾਲਸਾ ਜੀ, ਜਦੋਂ ਜਦੋਂ ਵੀ ਅਸੀਂ ਦੁਨਿਆਵੀ ਸੁੱਖਾਂ ਵਿੱਚ ਪਏ, ਜਦੋਂ ਜਦੋਂ ਵੀ ਰਾਜ ਭਾਗ ਦੁਨਿਆਵੀ ਦੇ ਮੋਹ ਵਿੱਚ ਪਏ, ਅਸੀਂ ਪਛੜੇ ਹਾਂ। ਤੇ ਜਦੋਂ ਖਾਲਸਾ ਘੋੜਿਆਂ ਦੀਆਂ ਕਾਠੀਆਂ ਤੇ ਦਿਨ ਕੱਟਦਾ ਰਿਹਾ ਜੰਗਲਾਂ 'ਚ, ਜੰਗਲਾਂ 'ਚ ਦਰਖਤਾਂ ਨਾਲ ਹੀ ਐ ਮਾੜਾ ਜਿਹਾ ਸਿਰ ਲਾ ਲੈਣਾ, ਉੱਥੇ ਹੀ ਸੁੱਖ ਲੈ ਲੈਣਾ, ਤੇ ਖਾਲਸਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਸੀ।
ਸੱਚ।
ਵੱਡੇ ਵੱਡੇ ਤੱਤਵੇਤੇ ਗੁਣੀ ਜਨ, ਜਿਨ੍ਹਾਂ ਦਾ ਗਿਆਨੀ ਸੁਖਵੰਤ ਸਿੰਘ ਜੀ ਹੁਣੇ ਜ਼ਿਕਰ ਕਰਕੇ ਗਏ, ਉਹਨਾਂ ਮਹਾਂਪੁਰਖਾਂ ਦੀ ਹਾਜ਼ਰੀ ਲਵਾ ਕੇ ਗਏ, ਉਹ ਹਾਜ਼ਰੀਆਂ ਦੇ ਰਹੇ ਨੇ। ਤੁਹਾਡੇ ਦਰਸ਼ਨ ਦੀਦਾਰਿਆਂ ਦੀ ਖੁਸ਼ੀ। ਬਾਬਾ ਜੀ, ਬਾਬਾ ਰਾਮ ਸਿੰਘ ਸਾਹਿਬ ਜੀ, ਮੈਂ ਗੱਲ ਆਰੰਭ ਕਰਾਂ, TUTO MAZARA ਕੀ ਏ ਔਰ ਇਹ ਬਾਬੇ ਅੱਘੜ ਸਿੰਘ ਦੀ ਟਕਸਾਲ ਕੀ ਏ? ਇਹ ਟਕਸਾਲ ਕਿੱਥੋਂ ਸ਼ੁਰੂ ਹੋਈ ਆ? ਇੱਥੋਂ ਆਰੰਭ ਤਾਂ ਕਰੀਏ, ਉਸ ਤੋਂ ਪਹਿਲਾਂ ਕਿਰਪਾ ਕਰੋ। ਬਹੁਤ ਹੀ ਪਿਆਰ ਵਾਲੇ ਬੈਠੇ ਹੋ। ਮਹਾਰਾਜ ਦਾ ਸ਼੍ਰੋਮਣੀ ਪੰਥ, ਮਹਾਰਾਜ ਦਾ ਪੰਥ ਖਾਲਸਾ ਜੀ, ਜਾਣੇ ਅਣਜਾਣੇ ਅਸੀਂ ਕੌਮ ਕੌਮ ਕਹਿ ਕੇ ਕਈ ਚੀਜ਼ਾਂ ਪ੍ਰਚਾਰ ਲਈਆਂ। ਮਹਾਰਾਜ ਨੇ ਕੌਮ ਚਲਾਈ ਆ ਕਿ ਪੰਥ ਚਲਾਇਆ? ਪੜ੍ਹਦੇ ਵੀ ਰੋਜ਼ ਆ, ਆਗਿਆ ਭਈ
ਅਕਾਲ ਕੀ।
ਤੇ ਅੱਗੇ ਕੀ ਆ ਜੀ?
ਤਵੇ ਚਲਾਇਓ ਪੰਥ।
ਪੰਥ, ਪੰਥ ਚਲਾਇਆ। ਪੰਥ ਰਸਤਾ, ਪੰਥ ਆ ਮਹਾਰਾਜ ਦਾ ਪੰਥ। ਇਹ ਜਿਹੜਾ ਪੰਥ ਹੈ ਨਾ, ਉਹ ਵੀ ਸ਼੍ਰੋਮਣੀ। ਬੁੱਢਾ ਦਲ, ਤਰਨਾ ਦਲ, ਇਹ ਸੱਚੇ ਪਾਤਸ਼ਾਹ ਤੋਂ ਵਰੋਸਾਏ ਹੋਏ। ਤੇ ਟਕਸਾਲ ਖਰੇ ਸੱਚੇ ਸਿੱਕੇ ਟਕਸਾਲ ਦੇ, ਜਿਹਨੂੰ ਦਮਦਮੀ ਟਕਸਾਲ ਕਹਿੰਦੇ ਆ। ਆ ਉੱਥੋਂ ਗੱਲ ਸ਼ੁਰੂ ਕਰਾਂ। ਉਸ ਤੋਂ ਪਹਿਲਾਂ ਬੜੇ ਅਦਬ ਨਾਲ ਬਾਬਾ ਨਾਗਰ ਸਿੰਘ ਸਾਹਿਬ ਜੀ, ਉਹਨਾਂ ਦੇ ਪ੍ਰੇਮ ਵਿੱਚ, ਉਹਨਾਂ ਦੇ ਸੱਦੇ ਪੱਤਰਾਂ ਤੇ ਔਰ ਉਹ ਆਪਣੇ ਵੱਡਿਆਂ ਦੇ ਪ੍ਰੇਮ ਵਿੱਚ, ਉਹਨਾਂ ਤੱਤਵੇਤਿਆਂ ਦੇ ਅਦਬ ਵਿੱਚ ਇਹ ਸਾਲਾਨਾ ਸਮਾਗਮ ਕਰਵਾ ਰਹੇ ਨੇ। ਬੜੀਆਂ ਪਿਆਰ ਵਾਲੀਆਂ ਹਸਤੀਆਂ, ਮਾਲਪੁਰ ਇਲਾਕਾ ਹੀ ਨਹੀਂ ਗੁਰਮੁਖ ਪਿਆਰਿਓ, ਦੁਨੀਆ ਭਰ ਦੇ ਵਿੱਚੋਂ ਜਿਵੇਂ ਵੇਖਾਂ ਦੇਸਾਂ ਪ੍ਰਦੇਸਾਂ ਚੋਂ ਵਿਸ਼ਵ ਪੱਧਰ ਤੇ ਜੇ ਆਏ ਹੋ, ਵਿਸ਼ਵ ਪੱਧਰ ਤੇ ਜਿਨ੍ਹਾਂ ਦੀ ਜਾਣ ਪਹਿਚਾਣ ਹੈ, ਉਹਨਾਂ ਦੇ ਦਰਸ਼ਨ ਦੀਦਾਰੇ ਕਰਦੇ ਹਾਂ, ਫਤਿਹ ਦਾ ਸਿਮਰਨ ਕਰਨ ਲੱਗਾ ਹਾਂ। ਸਾਰੇ ਪ੍ਰਵਾਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ। ਟਕਸਾਲ ਜਦੋਂ ਗੱਲ ਚੱਲਦੀ ਨਾ ਦਮਦਮੀ ਟਕਸਾਲ, ਉਹ ਕੱਲੇ ਮਹਿਤੇ ਤੋਂ ਨਹੀਂ ਚੱਲੀ। ਮਹਿਤੇ ਤੋਂ ਪਹਿਲਾਂ ਤਾਂ ਭਿੰਡਰਾਂ ਆ, ਭਿੰਡਰਾਂ ਤੋਂ ਪਹਿਲਾਂ ਮੁਰਾਲਾ, ਬਾਬਾ ਸੁੰਦਰ ਸਿੰਘ ਜੀ ਮੁਰਾਲੇ ਪੜ੍ਹੇ ਆ, ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ ਸਨ। ਉਹਨਾਂ ਤੋਂ ਪਹਿਲਾਂ ਪਿਆਰੇ ਬਾਬਾ ਜੀ ਬਾਬਾ ਦਇਆ ਸਿੰਘ ਜੀ ਬਹੁਤ ਵੱਡੀ ਹਸਤੀ ਹੋਇਆ। ਤੇ ਫੇਰ ਉਹ ਜਿਹੜੇ 48 ਨੇ, 48 ਗੁਰੂ ਕੇ ਪਿਆਰੇ ਜਿਹੜੇ ਵਿਦੇਹੀ ਹੋਏ ਕਲਗੀਧਰ ਜੀ ਤੋਂ ਅਰਥ ਸੁਣਦਿਆਂ ਗੁਰਮੁਖ ਪਿਆਰਿਓ, ਜਿਨ੍ਹਾਂ ਦੇ ਅਸਥਾਨ ਤੇ ਬੈਠੇ ਹਾਂ, ਸ਼੍ਰੀਮਾਨ ਬ੍ਰਹਮ ਗਿਆਨੀ ਤੇ ਜਰਨੈਲ ਪਿਆਰੇ ਬਾਬਾ ਅੱਘੜ ਸਿੰਘ ਜੀ, ਉਹ ਬ੍ਰਹਮ ਗਿਆਨੀ ਵੀ ਨੇ ਤੇ ਉਹ ਜਰਨੈਲ ਵੀ ਨੇ। ਉਹ ਨਿਰੇ ਪੂਰੇ ਸੰਤ ਨਹੀਂ, ਉਹ ਸਿਪਾਹੀ ਵੀ ਨੇ। ਦੱਸੋ ਜੇ ਤੇ ਬ੍ਰਹਮ ਗਿਆਨਤਾ ਵਾਲੀ ਗੱਲ ਵੇਖਣੀ ਆ, ਪਿਆਰੇ ਬਾਬਾ ਅੱਘੜ ਸਿੰਘ ਸਾਹਿਬ ਜੀ ਏਡੀ ਵੱਡੀ ਕਿਰਪਾ, ਉਹ ਸਭ ਕੁਝ ਜਾਣਦੇ ਸਨ। ਆਉਣ ਵਾਲੇ ਨੂੰ ਵੇਖ ਕੇ ਹੀ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਇਹਦੇ ਮਨ ਵਿੱਚ ਕੀ ਆ। ਇਹ ਤੇ ਗੱਲ ਨਿੱਕੀ ਜਿਹੀ ਆ, ਉਹ ਪਿਛਲਾ ਵੀ ਜਾਣਦੇ ਸੀ, ਆਉਣ ਵਾਲੇ ਸਮੇਂ ਦਾ ਵੀ ਜਾਣਦੇ ਸਨ। ਵੱਡੀ ਹਸਤੀ, 9 ਪ੍ਰਕਾਰ ਦੀ ਭੂਮਿਕਾ ਉਹ 'ਚ ਖੇਡਣ ਵਾਲੇ ਬ੍ਰਹਮ ਗਿਆਨੀ, ਬ੍ਰਹਮਨਿਸ਼ਠ, ਬ੍ਰਹਮ ਸਰੋਤਰੀ, ਬ੍ਰਹਮ ਲਖਿਆ ਤੇ ਜਰਨੈਲੀ ਬਾਬਾ ਅੱਘੜ ਸਿੰਘ ਜੀ ਆ। ਕੱਲੇ ਹੀ ਜਾ ਕੇ ਮੋਮਨ ਖਾਨ ਦਾ ਸਿਰ ਵੱਢ ਕੇ ਲੈ ਆਏ, ਕੱਲੇ ਹੀ ਜਾ ਕੇ। ਇਹ ਤੋਂ ਵੱਡੀ ਵੀਰਤਾ ਦੀ, ਸੂਰਬੀਰਤਾ ਦੀ ਦੱਸੋ ਮਿਸਾਲ ਕਿੱਥੇ ਮਿਲਦੀ ਆ? ਔਰ ਬਾਬੇ ਅੱਘੜ ਸਿੰਘ ਸਾਹਿਬ ਜੀ ਦੇ ਐਸ ਧਰਤੀ ਤੇ ਚਰਨ ਹੀ ਨਹੀਂ ਪਏ। ਗੁਰੂ ਪਿਆਰਿਓ, ਐਸ ਧਰਤੀ ਤੇ ਬਹੁਤ ਲੰਬਾ ਸਮਾਂ ਇਹ ਦੁਆਬੇ ਦੇ ਅੱਤ ਭਾਗ ਚੰਗੇ ਉਬਰਾਜੇ, ਤੇ ਉਹਨਾਂ ਦਾ ਖਾਨਦਾਨ ਕਿਹੜਾ? ਉਹ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ, ਸੰਤ ਸਿਪਾਹੀ ਬਾਬਾ ਮਨੀ ਸਿੰਘ ਜੀ, ਜਿਹਨੀ ਬੰਦ ਬੰਦ ਕਟਵਾਈ ਸਾਧ ਸੰਗਤ ਜੀ ਦੱਸ ਕੇ। ਪਹਿਲੀ ਤੇ ਗੱਲ ਪੋਟਿਆਂ ਤੋਂ ਨਹੀਂ, ਗੁੱਟ ਤੋਂ ਵੱਢਣ ਲੱਗਾ, ਉੱਥੇ ਰੋਕਿਆ ਵੀ ਭਾਈ ਪੋਟੇ ਕੱਟ। ਤੇ ਜਦੋਂ ਗੁੱਟ ਕੱਟ ਦਿੱਤਾ, ਮੋਢਾ ਕੱਟਣ ਲੱਗਾ, ਭਾਈ ਮਨੀ ਸਿੰਘ ਸਾਹਿਬ ਨੇ ਆ ਕੂਹਣੀ ਮੂਹਰੇ ਕਰ ਦਿੱਤੀ।
ਉਹ ਵੀ ਉੱਥੇ ਸੀ। ਉਹ ਤੇ ਮੋਢੀ ਆ 48 ਸਿੰਘਾਂ 'ਚ ਬਾਣੀ ਲਿਖਣ ਵਾਲੇ ਬਾਬਾ ਦੀਪ ਸਿੰਘ ਸਾਹਿਬ ਜੀ, ਕਲਮਾਂ ਸਿਆਹੀ, ਤੇ ਬਾਬਾ ਅੱਘੜ ਸਿੰਘ ਜੀ ਉਹ ਵੀ ਹਾਜ਼ਰ ਨੇ। ਬਾਬਾ ਅੱਘੜ ਸਿੰਘ ਜੀ ਬਹੁਤ ਬੁਲੰਦ ਹਸਤੀ ਨੇ ਖਾਲਸਾ ਜੀ। ਜਿਵੇਂ ਆ ਕਈ ਨੌਜਵਾਨ ਆਏ, ਉਹਨਾਂ ਆ ਕੇ ਪ੍ਰਚਾਰ ਕਰ ਦਿੱਤਾ। ਜਦੋਂ ਮੇਰੇ ਵਰਗੇ ਵੀ ਆਏ, ਉਹ ਕਹਿੰਦੇ ਜੀ ਪਹਿਲਿਆਂ ਤੇ ਕੀਤਾ ਹੀ ਕੁਛ ਨਹੀਂ, ਹੁਣ ਵਾਲਿਆਂ ਹੀ ਕੀਤਾ। ਇਹ ਭੁਲੇਖਾ ਹੀ ਆ ਸਾਡਾ ਵੀ ਪਹਿਲੇ ਜਿਹੜੇ ਉਹ ਸ਼ਾਇਦ ਇੱਕ ਚੇਤੇ ਵਿੱਚ ਪਹਿਲਿਆਂ ਵਾਲਿਆਂ ਗਰਾਊਂਡ ਹੀ ਨਾ ਬਣਾਈ ਹੁੰਦੀ ਤੇ ਖੇਲਦੇ ਕਿੱਥੇ? ਜੇ ਪਹਿਲਾਂ ਵਾਲਿਆਂ ਸਾਂਭਿਆ ਹੀ ਨਾ ਹੁੰਦਾ ਤੇ ਤੁਸੀਂ ਕੀ ਕਰਕੇ ਵਿਖਾਉਂਦੇ? ਇਸ ਤਰ੍ਹਾਂ ਨਹੀਂ ਹੁੰਦਾ। ਮੁੱਢ ਮੁੱਢ ਤੇ ਸਤਿਗੁਰਾਂ ਤੋਂ ਹੀ ਬੱਝਾ ਤੇ ਗੁਰੂ ਕੇ ਪਿਆਰਿਆਂ ਸਾਂਭਿਆ। ਬਾਬਾ ਅੱਘੜ ਸਿੰਘ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਹੀ ਬਾਬਾ ਰਾਮ ਸਿੰਘ ਜੀ। ਅਸੀਂ ਪਤਾ ਕੀ ਆ, ਸਾਡੀ ਬਦਕਿਸਮਤੀ ਕਿਸੇ ਨੇ ਕੀ ਖਾ ਲਿਆ ਕੀ ਪਾ ਲਿਆ ਇਹ ਵੇਖਦੇ ਹੋ, ਭੂਮਿਕਾ ਕਿਹੜੀ ਵਿੱਚ ਖੇਡਦਾ ਇਹ ਨਹੀਂ ਕੋਈ ਵੇਖਦਾ। ਉਹ ਬ੍ਰਹਮ ਵਿੱਚ ਖੇਡਣ ਵਾਲੇ ਬਾਬਾ ਰਾਮ ਸਿੰਘ ਜੀ, ਉਹਨਾਂ ਨੇ ਬੜਿਆਂ ਨੂੰ ਵਿੱਦਿਆ ਪੜ੍ਹਾਈ ਗੁਰਮੁਖ ਪਿਆਰਿਓ। ਤੇ ਫਿਰ ਏਦਾਂ ਵੀ ਨਹੀਂ ਭਈ ਮੈਨੂੰ ਹੀ ਆਉਂਦਾ, ਕਿਤੇ ਨਹੀਂ ਜਾਣ ਦੇਣਾ। ਆਪ ਸੱਤੋ ਕੀ ਗਲੀ ਭਾਈ ਮਨੀ ਸਿੰਘ ਜੀ, ਉਹ ਵੀ ਟਕਸਾਲ ਆ ਸਾਡੀ, ਉੱਥੇ ਪੜ੍ਹਨ ਘੱਲਦੇ ਰਹੇ ਵੀ ਉੱਥੇ ਚਲੇ ਜਾਓ, ਉੱਥੇ ਜਾ ਕੇ ਵਿੱਦਿਆ ਪ੍ਰਾਪਤ ਕਰੋ। ਉਹ ਭਾਈ ਸਾਹਿਬ ਗੁਰਮੁਖ ਪਿਆਰੇ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਦਰਸ਼ਨ ਕੀਤੇ ਉਹ ਵੀ ਵਡਭਾਗੇ, ਜਿਨ੍ਹਾਂ ਦਰਸ਼ਨ ਨਹੀਂ ਨਾ ਕੀਤੇ ਆਓ ਬੜੇ ਪ੍ਰੇਮ ਨਾਲ ਉਹਨਾਂ ਨੂੰ ਅਦਬ ਅਕੀਦਤ ਸਤਿਕਾਰ ਭੇਂਟ ਕਰਦੇ ਹਾਂ। ਸਿਰ ਝੁਕਾ ਕੇ ਗੱਜ ਕੇ ਕਹੀਏ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ। ਇਹ ਅੱਖਰ ਤਾਂ ਸਾਨੂੰ ਲੱਗਦੇ ਚਾਰ ਹੀ। ਵੇਖੋ ਭਾਈ ਗੁਰਦਾਸ ਜੀ ਨੇ ਵੀ 12 ਚ ਜ਼ਿਕਰ ਕੀਤਾ, ਕਹਿੰਦੇ ਵੇਖੋ ਤ੍ਰੇਤੇ ਵਿੱਚ ਉਦੋਂ ਵੀ ਤਾਂ ਪਰਮੇਸ਼ਰ ਸੀ, ਦੁਆਪਰ ਵਿੱਚ ਵੀ, ਸਤਯੁਗ ਵਿੱਚ ਵੀ ਸੀ, ਇੱਕ ਇੱਕ ਅੱਖਰ ਦਾ ਜਾਪ ਸੀ। ਤੇ ਵਾਹਿਗੁਰੂ ਗੁਰਮੰਤਰ ਦੇ ਚੌਹਾਂ ਯੁੱਗਾਂ ਦਾ ਨਿਚੋੜ 36 ਯੁੱਗ ਪਹਿਲਾਂ ਜਪਿਆ, 9-9 ਯੁੱਗ ਦੀ ਚੌਂਕੜੀ ਆ, 9 ਚੌਕਾ 36, ਤੇ 4 ਯੁੱਗ ਫੇਰ ਜਪਿਆ ਗੁਰੂ ਨਾਨਕ ਸਾਹਿਬ ਨੇ। ਤੇ ਫਿਰ ਵਾਹਿਗੁਰੂ, ਸਾਨੂੰ ਤੇ ਕਹਿਣਾ ਹੀ ਨਹੀਂ ਆ, ਕਈ ਵਾਹਿਗੁਰੂ ਹੀ ਕਹੀ ਜਾਂਦੇ ਆ ਹਾਲੇ ਤਾਂ ਹੀ ਨਾ। ਉਹ ਕਈ ਤੇ ਏਡੇ ਜੋਸ਼ੀਲੇ ਚ ਫਤਿਹ ਗਜਾਓ, ਉਹ ਕਹਿੰਦੇ ਖਾਲਸਾ ਫਤਿਹ, ਉਹ ਵਾਹਿਗੁਰੂ ਵਿੱਚ ਆਉਂਦਾ ਹੀ ਨਹੀਂ। ਉਹ ਫਿਰ ਕਈ ਤੇ ਸਤਿ ਸ੍ਰੀ ਅਕਾਲ ਕਹਿੰਦੇ ਸੀ ਨਾ, ਹੁਣ ਸਟਾਈਲ ਬੜਾ ਸਤਿ ਸ੍ਰੀ ਅਕਾਲ ਕਿ ਸਤਿ ਸ੍ਰੀ ਅਕਾਲ ਕਿ ਸੁਸਰੀ ਅਕਾਲ ਹੀ ਕਹੀ ਜਾਂਦੇ ਆ। ਵੀ ਸੁਸਰੀ ਦੀ ਕਾਹਦੀ ਅਕਾਲ ਹੋਏ, ਸਤਿ ਸ੍ਰੀ ਅਕਾਲ। ਅਸੀਂ ਟੁੱਟੇ ਕਿਉਂ ਆ? ਕਿਉਂਕਿ ਨਾ ਕੋਈ ਟਕਸਾਲਾਂ 'ਚ ਪੜ੍ਹਦਾ ਤੇ ਉਹ ਇੰਗਲਿਸ਼ ਮੀਡੀਅਮ ਵਾਲਿਆਂ ਤੇ ਸਿਖਾਲਣਾ ਹੀ ਨਹੀਂ, ਉਹਦੇ ਹੋਰ ਰਾਹ ਪਾਉਣਗੇ।